ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਜਿਹੜੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਪਹਿਲਾਂ ਤਾਂ ਆਪਾਂ ਦੱਸਦੇ ਸੀ ਤੁਹਾਨੂੰ ਕਟਾਈ, ਸਿਲਾਈ, ਨੈਕ ਡਿਜ਼ਾਈਨ ਵਗੈਰਾ, ਕਿਸ ਤਰ੍ਹਾਂ ਕਟਾਈ ਕਰਨੀ, ਕਿਸ ਤਰ੍ਹਾਂ ਟਰੱਕ ਕਰਨਾ। ਹੁਣ ਆਪਾਂ ਦੱਸਾਂਗੇ ਤੁਹਾਨੂੰ ਜਿਹੜੇ ਆਪਾਂ ਨੂੰ ਰੈਡੀਮੇਡ ਨੈਕ ਫੈਂਸੀ ਜਿਹੜੇ ਡਿਜ਼ਾਈਨ ਵਾਲੇ ਨੇ ਉਹ ਮਾਰਕੀਟ 'ਚੋਂ ਮਿਲ ਜਾਂਦੇ ਨੇ, ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਕਿੰਨੇ ਡਿਜ਼ਾਈਨ ਨੇ, ਕਿਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ। ਇਸ ਤਰੀਕੇ ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਇਹ ਦੇਖੋ, ਉੱਪਰੋਂ ਤਾਂ ਆਪਣਾ ਹੈਗਾ ਰਾਉਂਡ ਵਿੱਚ, ਨੀਚੇ ਆਪਾਂ ਜਿਵੇਂ ਕਟਵਰਕ ਬਣਿਆ ਹੁੰਦਾ, ਥੱਲੇ ਆ ਗਈ ਵੀ ਸ਼ੇਪ। ਇਸ ਤਰ੍ਹਾਂ ਪੈਚ ਜਿਹੜਾ ਆਪਾਂ ਨੂੰ ਰੈਡੀਮੇਡ ਬਣਿਆ ਬਣਾਇਆ ਮਿਲ ਗਿਆ ਵਾ। ਤੇ ਉੱਪਰੋਂ ਆਪਾਂ ਲੈਂਥ ਜਿੰਨੀ ਵੀ ਰੱਖਣੀ ਆਪਾਂ, ਵੈਸੇ ਤਾਂ ਪੂਰੀ ਹੈ, ਜੇ ਕਿਸੇ ਨੂੰ ਵੱਧ ਲੱਗੇ ਤਾਂ ਆਪਾਂ ਉੱਪਰੋਂ ਕੱਟ ਕੇ ਸੈੱਟ ਕਰ ਸਕਦੇ ਹਾਂ। ਜਿੰਨਾ ਬਰੋਡ ਰੱਖਣਾ ਓਨਾ ਬਰੋਡ ਵੀ ਰੱਖ ਸਕਦੇ ਹਾਂ। ਇਸ ਤਰ੍ਹਾਂ ਆਪਾਂ ਨੂੰ ਪੂਰਾ ਪੈਚ ਰੈਡੀਮੇਡ ਮਿਲ ਜਾਂਦਾ ਵਾ। ਡਿਜ਼ਾਈਨ ਆਪਣੇ ਕੋਲ ਅਲੱਗ-ਅਲੱਗ ਨੇ। ਡਿਜ਼ਾਈਨ ਆਪਣਾ ਇਹ ਹੋ ਗਿਆ, ਇਹ ਪੂਰਾ ਗੋਲ ਆ ਤੇ ਥੱਲੋਂ ਆਪਾਂ ਨੂੰ ਇਸ ਤਰ੍ਹਾਂ ਸ਼ੇਪ ਬਣੀ ਹੋਈ ਹੈ ਤਿੰਨ ਕੋਨੇ ਵਾਲੀ। ਤੇ ਕਈਆਂ ਕੋਈ ਇਹ ਸ਼ੇਪ ਵੀ ਸਹੀ ਨਹੀਂ ਬਣਦੀ ਹੈਗੀ। ਇਹਦਾ ਵੀ ਸੇਮ ਆਪਾਂ ਡਿਜ਼ਾਈਨ ਉੱਪਰੋਂ ਜਿੰਨਾ ਵੀ ਰੱਖਣਾ ਆਪਣੇ ਹਿਸਾਬ ਨਾਲ ਉਸ ਤਰ੍ਹਾਂ ਆਪਾਂ ਬਣਾ ਸਕਦੇ ਹਾਂ। ਇਹ ਹੋ ਗਏ ਦੋ ਡਿਜ਼ਾਈਨ। ਹੁਣ ਆਪਣੇ ਕੋਲ ਤੀਸਰਾ ਡਿਜ਼ਾਈਨ ਆ ਗਿਆ। ਉੱਪਰੋਂ ਦੇਖੋ ਸਵੀਟ ਹਾਰਟ ਬਣਿਆ ਹੋਇਆ ਤੇ ਨੀਚੇ ਵੀ ਸ਼ੇਪ ਵਾਂਗੂ ਇਹਦਾ ਡਿਜ਼ਾਈਨ ਵੀ ਕਾਫੀ ਵਧੀਆ ਵਾ। ਜੇ ਆਪਾਂ ਸੂਟ ਤੇ ਤਿਆਰ ਕਰਾਂਗੇ, ਮੈਚਿੰਗ ਸੂਟ ਤੇ, ਤੇ ਕਾਫੀ ਇਹਦੀ ਲੁੱਕ ਹੋਏਗੀ। ਇਹ ਹੈਗਾ ਆਪਣਾ ਤੀਸਰਾ ਡਿਜ਼ਾਈਨ। ਇਹ ਹੈਗਾ ਆਪਣਾ ਚੌਥਾ ਡਿਜ਼ਾਈਨ। ਉੱਪਰੋਂ ਰਾਉਂਡ ਆ, ਇਹ ਇਸ ਤਰ੍ਹਾਂ ਆ ਗਈ ਆਪਣੀ ਸ਼ੇਪ ਦੇ ਹਿਸਾਬ ਨਾਲ। ਜਿਵੇਂ ਪਹਿਲਾਂ ਆਪਾਂ ਬਣਾਇਆ ਵਾ ਵੀਡੀਓ ਸੂਟ ਤੇ, ਆਲ ਓਵਰ ਸੂਟ ਤੇ, ਇਹ ਇਹੀ ਆਪਾਂ ਇਹਦੀ ਜਗ੍ਹਾ ਦੇ ਵਿੱਚ ਆਪਾਂ ਕੱਪੜਾ ਕਲਰਫੁੱਲ ਲਾਇਆ ਸੀਗਾ। ਆਲ ਓਵਰ ਸੂਟ ਵਿੱਚ ਕਲਰਫੁੱਲ ਕੱਪੜਾ ਲਾ ਕੇ ਤੇ ਉਹ ਵੀ ਆਪਾਂ ਡਿਜ਼ਾਈਨ ਬਣਾ ਸਕਦੇ। ਜੇ ਮੈਚਿੰਗ ਹੋਵੇ ਤੇ ਤਾਂ ਵੀ ਆਪਾਂ ਸਲਵਾਰ ਵਾਲਾ ਕੱਪੜਾ ਲਾ ਕੇ ਇੱਥੇ ਬਣਾ ਸਕਦੇ ਹਾਂ। ਦੋਨਾਂ ਪਾਸੇ ਆਪਾਂ ਲੈਸ ਦੀ ਲੁੱਕ ਦੇਣੀ ਹੋਵੇ ਤੇ ਉਹ ਵੀ ਦੇ ਸਕਦੇ ਹਾਂ। ਕਟਾਈ ਕਰਨ ਨਾਲੋਂ ਆਪ ਤੇ ਇਹ ਜਿਹੜਾ ਵਾ ਇਹ ਬਹੁਤ ਜ਼ਿਆਦਾ ਵਧੀਆ ਵਾ, ਆਪਣਾ ਟਾਈਮ ਵੀ ਘੱਟ ਲੱਗੇਗਾ ਤੇ ਬਣਾਉਣ ਵਿੱਚ ਵੀ ਆਪਣੀ ਕਾਫੀ ਸਫਾਈ ਆਏਗੀ, ਕਿਉਂਕਿ ਇਹ ਮਸ਼ੀਨੀ ਕੱਟਿਆ ਹੁੰਦਾ, ਇੱਕ ਸਾਰ ਹੁੰਦਾ। ਕਈ ਵਾਰੀ ਜੇ ਆਪਾਂ ਹੱਥ ਨਾਲ ਕਟਾਈ ਕਰਦੇ ਹਾਂ ਤੇ ਉਸ ਤਰ੍ਹਾਂ ਕਈ ਵਾਰੀ ਥੋੜ੍ਹਾ ਜਿਹਾ ਕੈਂਚੀ ਕੱਟਣ ਲੱਗਾ ਇੱਧਰ ਉੱਧਰ ਹੋ ਜਾਂਦਾ। ਇਹ ਹੋ ਗਿਆ ਸੀ ਚਾਰ ਡਿਜ਼ਾਈਨ। ਆਹ ਹੈਗਾ ਆਪਣਾ ਪੰਜਵਾਂ ਡਿਜ਼ਾਈਨ। ਇਹ ਆ ਗਿਆ ਪਾਨ ਪੱਤੇ ਸ਼ੇਪ 'ਚ, ਉੱਪਰੋਂ ਰਾਉਂਡ, ਇਹ ਪਾਨ ਪੱਤੇ ਦੀ ਸ਼ੇਪ ਬਣੀ ਹੋਈ ਹੈ ਤੇ ਨੀਚੇ ਗੋਲਾਈ ਵਿੱਚ ਆਇਆ ਹੋਇਆ। ਇਹ ਵੀ ਜੇ ਆਪਾਂ ਉੱਪਰ ਬਾਹਰ ਕੱਢੀਏ, ਪੁੱਠੇ ਪਾਸੇ ਲਗਾ ਕੇ ਸਿੱਧੇ ਪਾਸੇ ਕੱਢੀਏ ਤੇ ਇਹਦੇ ਉੱਪਰ ਆਪਾਂ ਬਟਨ ਲਗਾ ਲਈਏ, ਸਾਈਡਾਂ ਤੇ ਲੈਸ ਲਗਾ ਲਈਏ ਤੇ ਇਹਦੀ ਵੀ ਬਹੁਤ ਵਧੀਆ ਲੁੱਕ ਆਏਗੀ, ਬਹੁਤ ਵਧੀਆ ਡਿਜ਼ਾਈਨ ਬਣੇਗਾ। ਇਹ ਸੀਗੇ ਆਪਣੇ ਕੋਲ ਰੈਡੀਮੇਡ ਪੈਚ ਡਿਜ਼ਾਈਨ। ਜੇ ਕਿਸੇ ਨੂੰ ਵੀ ਲੋੜ ਹੋਵੇ, ਆਪਣੇ ਕੋਲ CK boutique ਤੋਂ ਲੈ ਕੇ ਜਾ ਸਕਦੇ ਆ, ਜਾਂ ਕਿਸੇ ਨੇ ਬਣਾਉਣੇ ਆ, ਇੱਥੇ ਖੁਦ ਤੇ ਖੁਦ ਵੀ ਬਣਾ ਸਕਦੇ ਆ। ਆਪਾਂ ਇਹ ਸੇਲ ਕਰਨ ਵਾਸਤੇ ਵੀ, ਆਪਣੇ ਵਰਤੋਂ ਵਾਸਤੇ ਵੀ ਹੈ ਤੇ ਸੇਲ ਕਰਨ ਵਾਸਤੇ ਵੀ। ਹੁਣ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਵੀ ਜਿਹੜੇ ਆਪਣੇ ਕੋਲ ਡਿਜ਼ਾਈਨ ਹੈਗੇ ਆ ਨੈਕ ਡਿਜ਼ਾਈਨ ਦੇ ਪੈਕਟ। ਇਹ ਹੈਗਾ ਆਪਣੇ ਕੋਲ ਵੇਖੋ ਸਵੀਟ ਹਾਰਟ, ਤੇ ਇਹ ਆਪਣਾ ਆ ਗਿਆ ਵੀ ਸ਼ੇਪ। ਤੀਸਰੇ ਨੰਬਰ ਤੇ ਆ ਗਿਆ ਆਪਣਾ ਪਾਨ ਪੱਤਾ, ਚੌਥੇ ਤੇ ਆਪਣਾ ਆ ਗਿਆ ਚੌਰਸ, ਪੰਜਵੇਂ ਤੇ ਆ ਗਿਆ ਆਪਣਾ ਰਾਉਂਡ ਸ਼ੇਪ ਗੋਲ, ਛੇਵੇਂ ਤੇ ਆ ਗਿਆ ਆਪਣਾ ਕਟ ਵਰਕ ਵਾਲਾ ਰਾਉਂਡ ਤੇ ਸੱਤਵੇਂ ਤੇ ਆ ਗਿਆ ਆਪਣਾ ਬੋਟ ਨੈਕ ਗਲਾ। ਕਈ ਅਜੇ ਵੀ ਕਹਿ ਦਿੰਦੇ ਨੇ ਵੀ ਅਸੀਂ ਬੋਟ ਨੈਕ ਬਣਵਾਉਣਾ ਵਾ ਵੀ ਬਰੋਡ ਜ਼ਿਆਦਾ ਹੋਵੇ ਤੇ ਜਿਹੜੀ ਥੱਲੇ ਨੂੰ ਡੀਪ ਆ ਉਹ ਘੱਟ ਹੋਵੇ। ਇਹ ਹੈਗੇ ਨੇ ਆਪਣੇ ਕੋਲ ਪੈਕਟ ਬੰਦ ਨੈਕ ਡਿਜ਼ਾਈਨ ਦੇ। ਜਿਹੜਾ ਵੀ ਆਪਣੇ ਚੁਆਇਸ ਹੋਵੇ, ਉਹਦੇ ਹਿਸਾਬ ਨਾਲ ਆਪਣਾ ਤੁਸੀਂ ਡਿਜ਼ਾਈਨ ਤਿਆਰ ਕਰਵਾ ਸਕਦੇ। ਇਹ ਆਪਣੇ ਜਿਹੜੇ ਨੇ ਫੈਂਸੀ ਨੈਕ ਡਿਜ਼ਾਈਨ ਬਣਾਉਣ ਵਾਸਤੇ। ਇਹ ਆਪਣੀ ਹੈਗੀ ਬੁਕਰਮ ਪੈਂਟ ਪਲਾਜੋ ਤੇ ਪਾਉਣ ਵਾਸਤੇ। ਚਾਹੇ ਆਪਾਂ ਨੈਕ ਡਿਜ਼ਾਈਨ ਬਣਾ ਸਕਦੇ ਹਾਂ ਕੱਟ ਵਰਕ ਵਾਲਾ ਜਿਵੇਂ ਚੱਲਦਾ ਵਾ। ਇਹ ਕੱਟ ਵਰਕ ਵਾਲੀ ਮੂਰੀ ਏ ਪੈਂਟ ਪਲਾਜੋ ਦੀ ਤੇ ਨੈਕ ਡਿਜ਼ਾਈਨ ਬਣਾਉਣ ਲਈ, ਬਾਜੂ ਦਾ ਡਿਜ਼ਾਈਨ ਬਣਾਉਣ ਵਾਸਤੇ ਤੁਸੀਂ। ਇਹ ਹੈਗੀ ਕਟ ਵਰਕ ਚੌੜੀ ਏ। ਇਹ ਹੈਗੀ ਸਲਵਾਰ ਦੇ ਮੂਹਰੀ ਤੇ ਪਾਉਣ ਵਾਸਤੇ। ਤੇ ਆਪਾਂ ਕਿਸੇ ਨੇ ਘੇਰੇ ਤੇ ਲਗਾਉਣਾ, ਘੇਰੇ ਤੇ ਲਗਾ ਸਕਦੇ ਆ। ਤੇ ਵੈਸੇ ਜ਼ਿਆਦਾ ਇਹ ਚੱਲਦੀ ਏ ਸਲਵਾਰ ਦੇ ਮੂਹਰੀ ਤੇ ਹੀ। ਤੇ ਇਹ ਜਿਹੜੀ ਇਹ ਆਪਾਂ ਕਿਤੇ ਵੀ ਵਰਤੋਂ ਕਰ ਸਕਦੇ ਹਾਂ, ਪੈਂਟ ਪਲਾਜ਼ੋ ਦੀ ਪਾ ਲਓ, ਜਾਂ ਬਾਂਹ ਦੀ ਮੂਹਰੀ 'ਤੇ ਪਾ ਲਓ, ਨੈਕ ਡਿਜ਼ਾਈਨ ਬਣਾ ਲਓ। ਇਹਦਾ ਆਪਾਂ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ। ਇਹ ਆਪਾਂ ਨੂੰ ਜੇ ਕਿਸੇ ਨੇ ਲੈ ਕੇ ਜਾਣੇ ਆ, ਸੇਲ ਕਰਨ ਸੇਲ ਵੀ ਕਰ ਸਕਦੇ ਆ, ਜੇ ਕਿਸੇ ਨੂੰ ਜ਼ਰੂਰਤ ਹੈ ਤਾਂ ਲੈ ਕੇ ਵੀ ਜਾ ਸਕਦੇ ਆ। ਅਤੇ ਵੈਸੇ ਅਸੀਂ ਆਪ ਵੀ ਬੁਟੀਕ 'ਤੇ ਡਿਜ਼ਾਈਨ ਤਿਆਰ ਕਰਾਂਗੇ, ਕਿਉਂਕਿ ਪਹਿਲਾਂ ਸਾਨੂੰ ਪੇਸਟਿੰਗ ਪੇਪਰ 'ਤੇ ਕਟਾਈ ਕਰ ਡਰਾਫਟ ਕਰਦੇ ਸੀ, ਕਟਾਈ ਕਰਦੇ ਸੀ, ਉੱਤੇ ਕਾਫੀ ਟਾਈਮ ਲੱਗ ਜਾਂਦਾ ਸੀਗਾ। ਅਤੇ ਹੁਣ ਇਸ ਤਰ੍ਹਾਂ ਥੋੜ੍ਹਾ ਜਿਹਾ ਕੰਮ ਆਪਣਾ ਜਿਹੜਾ ਵਾ ਫਾਸਟ ਹੋ ਜਾਏਗਾ। ਕਿਸੇ ਨੂੰ ਵੀ ਲੋੜ ਹੈ ਤਾਂ ਆਪਣੇ ਕੋਲ ਲੈ ਕੇ ਜਾ ਸਕਦਾ ਵੇ ਅਤੇ ਆਪਣੇ ਚੁਆਇਸ ਦੇ ਹਿਸਾਬ ਨਾਲ ਡਿਜ਼ਾਇਨ, ਨੈਕ ਡਿਜ਼ਾਇਨ ਤਿਆਰ ਕਰਵਾ ਸਕਦਾ।